ਪਊਗਾ, ਸਾਨੂੰ ਸੋਚਣਾ ਪਊਗਾ। ਸਰਕਾਰਾਂ ਕੱਲੀਆਂ ਕੀ ਕਰਕੇ ਕਰਨ? ਬਥੇਰੀ ਐਡ ਕਰਦੇ ਆ ਕਿ ਪਰਾਲੀ ਨੂੰ ਅੱਗ ਨਾ ਲਾਓ, ਬਥੇਰਾ ਪ੍ਰੇਰਿਤ ਕਰਦੇ ਆ, ਟੀਵੀ ਤੇ ਐਡਾਂ ਦਿੰਦੇ ਆ, ਹਟਦਾ ਕੋਈ? ਕਹਿੰਦੇ ਸਾਹ ਦਾ ਕੀ ਹੈ, ਤਾਂ ਬਾਅਦ ਚ ਆ ਜਾਊਗਾ ਕਿ ਅੱਗ ਲਾਈਏ। ਸਾਹ ਤੋਂ ਬਿਨਾਂ ਕੀ ਕਰੋਗੇ ਤੁਸੀਂ ਯਾਰ? ਤੁਸੀਂ ਆਪਣੇ ਮੈਨੂੰ ਨਹੀਂ ਪਤਾ ਉਹ ਧੂੰਆਂ ਜਿਹੜਾ ਦਿੱਲੀ ਜਾਂਦਾ ਹੈ ਜਾਂ ਉਹ ਧੂੰਆਂ ਦਿੱਲੀ ਦੇ ਪਰਲੇ ਪਾਸੇ ਜਾਂਦਾ ਹੈ। ਹੁਣ ਤਾਂ ਲਾਹੌਰ ਵਾਲੀ ਨੇ ਵੀ ਕਿਹਾ ਮੈਂ ਵੀ ਚਿੱਠੀ ਲਿਖੂੰ Bhagwantmann ਨੂੰ। ਮਰੀਅਮ ਕਹਿੰਦੀ, ਮੈਂ ਕਿਹਾ ਇੱਧਰ ਵੀ ਆਉਂਦਾ ਜੀ, ਸਾਡੇ ਵਾਲੇ ਹੀ ਐਂ ਘੁੰਮੀ ਘੁੰਮੇ ਹੀ ਫਿਰਦਾ ਇਹ। ਤੇ ਪਰ ਪਹਿਲਾਂ ਤਾਂ ਜਦੋਂ ਅੱਗ ਲੱਗਦੀ ਹੈ ਉਸ ਉਸੇ ਕਿਸਾਨ ਦੇ ਫੇਫੜਿਆਂ ਦੇ ਵਿੱਚ ਜਦੋਂ ਜਾਂਦਾ ਨਾ, ਉਸੇ ਪਿੰਡ ਦੇ ਉੱਤੋਂ ਦੀ ਜਾਂਦਾ, ਉਹਨਾਂ ਉਹਨਾਂ ਦੇ ਆਪਣੇ ਬੱਚਿਆਂ ਦੇ ਫੇਫੜਿਆਂ ਦੇ ਵਿੱਚ ਦੀ ਲੰਘਦਾ ਨਾ। ਫਿਰ ਹੜਤਾਲਾਂ ਕਰ ਦਿੰਦੇ, ਅਫਸਰ ਭੇਜਦੇ, ਅਫਸਰਾਂ ਨੂੰ ਕਹਿੰਦੇ ਨਾ ਅਸੀਂ ਤਾਂ ਅੱਗ ਲਾਵਾਂਗੇ। ਜਾਂ ਤਾਂ ਫਿਰ ਫਸਲ ਬਦਲ ਲਈਏ। ਆ ਜਿਹੜਾ ਹੁਣ ਅੱਜ ਸੈਮੀਨਾਰ ਹੈ, ਸੈਮੀਨਾਰ 'ਚ ਡਿਸਕਸ ਹੋਣਾ ਚਾਹੀਦਾ। ਕ੍ਰੌਪ ਡਾਈਵਰਸਿਫਿਕੇਸ਼ਨ ਸਿਰਫ ਅਖਬਾਰਾਂ ਦਾ ਇੱਕ ਹੈਡਲਾਈਨ ਰਹਿ ਗਈ। ਫਸਲ ਬਦਲ ਲੈਂਦੇ ਹਾਂ। ਸਾਡੀ ਸਾਡੇ ਤੱਕ ਧਰਤੀ ਇਹਨਾਂ ਦੀ, ਮੱਕੀ ਬੀਜ ਲਓ, ਜੋ ਮਰਜ਼ੀ ਬੀਜ ਲਓ, ਇੱਥੇ ਬਾਜਰਾ ਬੀਜ ਲਓ। ਮੈਨੂੰ ਕੋਈ ਆਏ ਮੇਰੇ ਕੋਲ ਪੁੱਛਣ, ਕੋਈ ਸੀਗੇ ਯੂਨੀਅਨਾਂ ਵਾਲੇ, ਮੈਂ ਕਿਹਾ ਜੀ ਧਰਤੀ ਦਾ ਪਾਣੀ ਖਤਮ ਹੋ ਚੱਲਿਆ, ਛੇ ਛੇ ਸੌ ਫੁੱਟ ਤੇ ਵਾਟਰ ਲੈਵਲ ਚਲਾ ਗਿਆ, ਬਦਲ ਲਈਏ, ਝੋਨਾ ਨਾ ਬੀਜੀਏ ਜਾਂ ਘੱਟ ਡਿਊਰੇਸ਼ਨ ਵਾਲਾ ਬੀਜੀਏ। ਹੱਸ ਪਏ ਮੇਰੇ ਤੇ, ਕਹਿੰਦੇ ਮਾਨ ਸਾਹਿਬ ਹਰੇਕ ਕਹਿੰਦਾ ਵੀ ਪਾਣੀ ਖਤਮ ਹੋ ਰਿਹਾ, ਫਸਲ ਬਦਲ ਲਓ, ਝੋਨਾ ਨਾ ਬੀਜੋ। ਮੈਨੂੰ ਕਹਿੰਦੇ ਫਿਰ ਕੀ ਬੀਜਿਆ ਕਰੀਏ? ਮੈਂ ਕਿਹਾ ਜੀ ਜਾਇਜ਼ ਜਵਾਬ ਫਿਰ ਮੈਂ ਦੇਵਾਂਗਾ ਹੈ ਜਾਂ ਤੁਹਾਨੂੰ ਜਵਾਬ ਵੀ ਨਹੀਂ ਮਿਲਿਆ ਹੋਣਾ ਕਿਤੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਉਹ ਫਸਲਾਂ ਬੀਜਣੀਆਂ ਸ਼ੁਰੂ ਕਰ ਲਈਏ ਜਿਹੜੀਆਂ ਪਾਣੀ ਖਤਮ ਹੋਣ ਤੋਂ ਬਾਅਦ ਬੀਜਿਆ ਕਰਾਂਗੇ। ਉਦੋਂ ਵੀ ਤਾਂ ਕੁਝ ਬੀਜੇ ਹੀ ਕਰੋਗੇ, ਛਿੱਟੇ ਹੀ ਦੇਵੋਗੇ ਬਾਜਰੇ ਦਾ, ਮੱਕੀ ਬੀਜੋਗੇ, ਮੂੰਗਫਲੀ ਬੀਜੋਗੇ, ਸਰੋਂ ਬੀਜੋਗੇ। ਹੁਣ ਸ਼ੁਰੂ ਕਰ ਲੈਂਦੇ ਹਾਂ ਕਿ ਪਾਣੀ ਬਚੇ। ਸੋ ਸਾਨੂੰ ਆਪਣਾ ਕਲਾਈਮੇਟ ਬਚਾਉਣਾ ਪਊਗਾ, ਪੂਰੀ ਦੁਨੀਆ ਦੀ ਪ੍ਰੋਬਲਮ ਹੈ। ਮੈਂ ਇੱਕ ਐਗਜ਼ਾਮਪਲ ਦੇਣਾ, ਥੋੜੀ ਜਿਹੀ ਡੰਪਿੰਗ ਕਰਤੀ ਸੀ ਬੋਇੰਗ ਨੇ, ਸਿਆਟਲ ਚ ਬੋਇੰਗ ਜਿਹੜੇ ਜਹਾਜ਼ ਬਣਦੇ ਆ, ਉਹਨਾਂ ਨੇ ਅਨਟ੍ਰੀਟਡ ਵਾਟਰ ਏਦਾਂ ਹੀ ਪਾਤਾ ਉਹ 'ਚ, ਲੇਕ ਚ ਕਿਤੇ, ਮਿਲੀਅਨਸ ਡਾਲਰ ਦਾ ਜੁਰਮਾਨਾ ਹੋਇਆ ਕਿ ਤੁਸੀਂ ਕੋਸ਼ਿਸ਼ ਕਿਵੇਂ ਕੀਤੀ ਕਿ ਪਾਣੀ ਨੂੰ ਅਨਟ੍ਰੀਟਡ ਵਾਟਰ ਜਿਹੜਾ ਉਹ ਉਹਦੇ ਚ ਕਰਤਾ, ਡੰਪ ਕਰਤਾ। ਸਾਡੇ ਇੱਥੇ ਦੇਖੋ, ਅਸੀਂ ਆਪਣਾ ਕੂੜਾ ਗੁਆਂਢੀਆਂ ਦੇ ਘਰੇ ਸੁੱਟ ਕੇ ਕਹਿੰਦੇ ਨੇ ਅਸੀਂ ਸਫਾਈ ਕਰਤੀ, ਪਰ ਉਹਨਾਂ ਦੇ ਘਰੇ ਤਾਂ ਗੰਦ ਪੈ ਗਿਆ ਨਾ। ਸੋ ਇਹ ਤੇ ਆਪਾਂ ਨੂੰ ਸਮਾਜਿਕ ਲਹਿਰ ਬਣਾਉਣੀ ਪਊ, ਸੋਸ਼ਲ ਇੱਕ ਅੰਦੋਲਨ ਟਾਈਪ ਗੱਲ ਆਪਾਂ ਨੂੰ ਕਰਨਾ ਪਊਗਾ, ਨਹੀਂ ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਲਈ Punjab ਪੰਜ ਪਾਣੀ ਪੰਜ ਆਬ ਆਉਣ ਵਾਲੇ ਦਿਨਾਂ 'ਚ ਇਕੱਲਾ ਨਾਂ ਹੀ ਰਹਿ ਜਾਣਾ। ਪਾਣੀ ਕਿੱਥੋਂ ਲੱਭੋਗੇ? ਉਹੀ ਸਤਲੁਜ ਨੰਗਲ ਤੋਂ ਚੱਲਦਾ ਹੈ, ਭਾਖੜਾ ਨੰਗਲ ਵੀ ਉੱਥੋਂ ਹੀ ਨਿਕਲਦੀ ਹੈ। ਉਹੀ ਨੰਗਲ, ਭਾਖੜਾ ਨੰਗਲ, ਉਹੀ ਸਤਲੁਜ ਨੀਲੇ ਰੰਗ ਦੇ ਚੱਲਦੇ ਆ ਉੱਥੋਂ। ਗੁਰੂ ਸਾਹਿਬ ਨੇ ਅੰਮ੍ਰਿਤ ਬਣਾਇਆ ਸੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਜਦੋਂ ਖਾਲਸਾ ਸਾਜਿਆ ਸੀ, ਸਤਲੁਜ ਦਾ ਪਾਣੀ ਲੈ ਕੇ ਅੰਮ੍ਰਿਤ ਬਣਾਇਆ ਸੀ। ਭਾਖੜਾ ਜਾਂਦੀ ਹੈ, ਸਤਲੁਜ ਵੀ ਉੱਥੋਂ ਹੀ ਆਉਂਦੇ ਆ, ਇੱਕ ਇੱਕੋ ਥਾਂ ਤੋਂ। ਤੁਸੀਂ ਦੇਖਿਓ, ਭਾਖੜਾ ਸਾਰੇ Punjab ਚ ਅੱਗੇ ਹਰਿਆਣਾ ਚਲੀ ਜਾਂਦੀ ਹੈ, ਉਹ ਰਹਿੰਦੀ ਹੈ ਨੀਲੇ ਰੰਗ ਦੀ। ਭਾਖੜਾ ਦਾ ਪਾਣੀ ਨੀਲੇ ਰੰਗ ਦਾ, ਸਤਲੁਜ ਲੁਧਿਆਣੇ ਤੱਕ ਆਉਂਦਾ ਆਉਂਦਾ ਕਾਲਾ, ਕਿਉਂਕਿ ਭਾਖੜਾ ਚੋਂ ਪਾਣੀ Punjab 'ਚ ਨਿਕਲਦਾ ਹੈ, ਭਾਖੜਾ 'ਚ Punjab 'ਚੋਂ ਪਾਣੀ ਕਿਤੇ ਪੈਂਦਾ ਨਹੀਂ। ਇੱਥੇ ਸਾਰੇ ਸ਼ਹਿਰਾਂ ਦਾ ਸੀਵਰੇਜ ਸਭ ਜੋ ਹੈ ਉਹ ਸਤਲੁਜ 'ਚ ਪੈਂਦਾ। ਸਤਲੁਜ ਜਾ ਕੇ ਫਿਰੋਜ਼ਪੁਰ, ਜਦੋਂ ਵਾਇਆ ਕਸੂਰ, ਥੋੜਾ ਜਿਹਾ ਕਸੂਰ ਜਾਂਦਾ ਪਾਕਿਸਤਾਨ 'ਚ, ਉੱਥੋਂ ਫੇਰ ਵਾਪਸ ਆ ਜਾਂਦਾ। ਉਹ ਫਾਜ਼ਿਲਕਾ ਦੇ ਪਿੰਡਾਂ ਜਾ ਕੇ ਦੇਖੋ ਤੁਸੀਂ, ਉਹਨਾਂ ਨੇ ਵੀ ਚਮੜੇ ਦੀਆਂ ਫੈਕਟਰੀਆਂ ਸਾਰੀਆਂ ਜਿਹੜੀਆਂ ਨੇ ਉਹ ਸਤਲੁਜ ਦੇ ਕਿਨਾਰੇ ਲਾਈਆਂ ਹੋਈਆਂ। ਉਹ ਵੀ ਉਹ ਵੀ ਸਾਰਾ ਆਪਣਾ ਕਾਲਾ ਪਾਣੀ। ਮਤਲਬ ਪਹਿਲਾਂ ਹੁੰਦਾ ਸੀਗਾ ਅੰਗਰੇਜ਼ ਕਾਲੇ ਪਾਣੀ ਦੀ ਸਜ਼ਾ ਦਿੰਦੇ ਹੁੰਦੇ ਸੀ, ਅਸੀਂ ਤਾਂ ਹੁਣ ਆਪ ਦਿੰਦੇ ਹਾਂ ਆਪਣੇ ਆਪ ਨੂੰ ਕਾਲੇ ਪਾਣੀ ਦੀ ਸਜ਼ਾ। ਅੰਡੇਮਾਨ ਨਿਕੋਬਾਰ ਨੂੰ ਨਾ ਕਾਲੇ ਪਾਣੀ ਕਹਿੰਦੇ ਸੀ। ਸੋ ਇਹਦੇ ਵਾਸਤੇ ਆਪਾਂ ਨੂੰ ਸੋਚਣਾ ਪਊਗਾ। ਤੁਹਾਡੇ ਵਰਗੇ ਜ਼ਹੀਨ ਲੋਕ, ਤੁਹਾਡੇ ਵਰਗੇ ਦਿਮਾਗੀ ਬੰਦੇ, ਗੰਭੀਰ ਬੰਦੇ, ਉਹਨਾਂ ਨੂੰ ਬੈਠਣਾ ਪਊਗਾ। ਇਹਦੇ ਵਾਸਤੇ ਇਕੱਠ ਨਹੀਂ ਚਾਹੀਦਾ, ਇਹਦੇ ਵਾਸਤੇ ਤਾੜੀਆਂ ਨਹੀਂ ਚਾਹੀਦੀਆਂ, ਹੂ ਹੱਲਾ ਨਹੀਂ ਚਾਹੀਦਾ, ਇਹਦੇ ਵਾਸਤੇ ਤਾਂ ਕਾਗਜ਼ ਤੇ ਪੈਨ ਚਾਹੀਦੇ ਬਸ, ਕਿ ਆਓ ਆਪਾਂ ਬੈਠੀਏ, ਹੋਮਵਰਕ ਕਰੀਏ Punjab ਨੂੰ ਔਰ ਦੇਸ਼ ਨੂੰ। ਕੀ ਸਾਡੇ ਦੇਸ਼ ਨੂੰ ਕੀ ਨਹੀਂ ਦਿੱਤਾ ਕੁਦਰਤ ਨੇ? ਹਰ ਕਿਸਮ ਦਾ ਮੌਸਮ ਸਾਡੇ ਕੋਲ, ਪਹਾੜ ਸਾਡੇ ਕੋਲ, ਮਾਰੂਥਲ ਸਾਡੇ ਕੋਲ, ਕੋਇਲਾ ਸਾਡੇ ਕੋਲੇ, ਤੇਲ ਸਾਡੇ ਕੋਲੇ, ਹਰ ਉਪਜਾਊ ਧਰਤੀ ਸਾਡੇ ਕੋਲੇ, ਕੀ ਨਹੀਂ ਦਿੱਤਾ ਜੀ? ਮਿਹਨਤੀ ਕੌਮ ਸਾਡੇ ਕੋਲ। ਲੋਕ ਜੇ ਇਸ ਤਰ੍ਹਾਂ ਕਰ ਲਾਂਗੇ ਕਿ ਆਪਾਂ ਅਵੇਸਲੇ ਰਵਾਂਗੇ ਜਾਂ ਕੇਅਰਲੈਸ ਹੋ ਜਾਂਗੇ, ਤਾਂ ਫਿਰ ਆਪਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਫਿਊਚਰ 'ਚ ਜੋ ਪ੍ਰੋਬਲਮ ਆ ਰਹੀਆਂ ਨੇ ਅੱਜ ਹੀ ਡਿਸਕਸ ਕਰੀਏ, ਨਹੀਂ ਤਾਂ ਉਹੀ ਹੈ ਕਿ आज भी बाजार से खाली हाथ वापस आ जाता हूं, आज भी बाजार से खाली हाथ वापस।
आ जाता हूँ। पहले ਸਿੱਖਣ ਨੂੰ ਮਿਲੂਗਾ, ਕਿਉਂਕਿ ਕੱਲੀ ਥਿਉਰੀ ਨਹੀਂ, ਪ੍ਰੈਕਟੀਕਲ ਵੀ ਨਾਲ ਜ਼ਿਆਦਾ ਕੰਮ ਕਰਦਾ। ਸੋ ਬਹੁਤ ਬਹੁਤ ਤੁਹਾਨੂੰ ਗੁੱਡ ਲੱਕ ਜਿਹੜੇ ਸਟੂਡੈਂਟ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਸਾਡੇ ਸਾਇੰਟਿਸਟ ਬਣਨਾ, ਤੇ ਉਹ ਸਾਇੰਟਿਸਟ ਜਿਹੜੇ ਇਸ ਦੁਨੀਆ ਦੀ ਗਲੋਬਲ ਜਿਹੜਾ ਪ੍ਰੋਬਲਮਸ ਨੇ, ਦੁਨੀਆ ਦੀਆਂ ਪ੍ਰੋਬਲਮਾਂ ਨੂੰ ਹੱਲ ਕਰਨ 'ਚ ਲੱਗੇ। ਕਿਸੇ ਨਾ ਕਿਸੇ ਨੂੰ ਤਾਂ ਫਿਰ ਸ਼ੁਰੂ ਕਰਨਾ ਹੀ ਪੈਂਦਾ। ਹਰੇਕ ਬੰਦਾ ਆਪਣੇ ਘਰ ਬਾਰੇ ਸੋਚਣ ਲੱਗ ਜਾਂਦਾ, ਆਪਣੇ ਘਰ ਬਾਰੇ ਹਰੇਕ ਸੋਚਦਾ, ਪਰ ਬਾਹਰ ਬਾਰੇ, ਆਲੇ ਦੁਆਲੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਕਿ ਦੂਜਿਆਂ ਦੇ ਹੱਕ 'ਚ ਖੜੋ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਸੋ ਗੁਰੂ ਨਾਨਕ ਸਾਹਿਬ ਜੇ ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਫਿਰ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਤੇ ਉਦਾਸੀਆਂ ਕਰਕੇ ਲੱਖਾਂ ਕਿਲੋਮੀਟਰ ਘਰ ਘਰ ਜਾ ਕੇ ਲੋਕਾਂ ਨੂੰ ਸੱਚ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਹਰ ਗੱਲ ਆਪਣੇ ਵਾਸਤੇ ਨਹੀਂ ਹੁੰਦੀ।
ਕਿਸੇ ਹੋਰ ਵਾਸਤੇ, ਸਮਾਜ ਵਾਸਤੇ, ਫਿਊਚਰ ਵਾਸਤੇ ਜੋ ਆਪਾਂ ਕ- ਕੰਮ ਕਰ ਰਹੇ ਹਾਂ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਔਰ ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਤੁਸੀਂ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ। और लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਾਰ ਬਾਰ ਆਓ, welcome. ਜਦੋਂ ਜਦੋਂ ਚ- ਆਉਣਾ ਚਾਹੁੰਦੇ ਹੋ Punjab ਆਓ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਬਹੁਤ ਧੰਨਵਾਦ।